ਹਾਂਜੀ ਸੁੱਖ ਬਲੌਗ ਪਰ ਆਏ ਬਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸੋ ਆਇ ਤਾਂ ਅੱਗ ਗੱਲ ਕਰਨ ਲੱਗੇ ਆ ਦਰਸਾਲ ਸਰੀਰ ਇਹੋ ਜਿਹਾ ਹੋ ਗਿਆ ਆ ਹੁੰਦਾ ਠੀਕ ਆ ਤੇ ਨਾ ਦਾ ਪਾ ਬੋਦੀ ਤੋਂ ਬਰਦਾਸ਼ਤ ਕਰ ਸਕਦੇ ਆ ਨਾ ਤਾਂ ਬਹੁਤੀ ਠੰਡ ਨਾ ਠੰਡ ਬਹੁਤੀ ਬਰਦਾਸ਼ਤ ਕਰ ਸਕਦੇ ਆ ਨਾ ਧੁੱਪ ਕਰ ਸਕਦੇ ਆ ਧੁੱਪੇ ਬੈਨੇ ਆ ਤੇ ਧੁੱਪ ਚੁੱਭਦੀ ਆ ਠੰਡੇ ਜੇ ਠੰਡ ਹੁੰਦੀ ਆ ਤੇ ਠੰਡ ਸਰੀ ਹੁੰਦਾ ਨਹੀਂ ਚੱਲਦਾ ਦੱਸੋ ਇਹ ਕਿਹੋ ਜਿਹਾ ਸਿਸਟਮ ਬਣ ਗਿਆ ਸਰੀਰਾਂ ਦਾ ਹੁਣ ਤੇ ਉਮਰ ਜੇ ਦੇਖੀ ਉਮਰੇ ਮੇਰੀ ਕੋਈ ਜੀ ਖਾਸ ਨਹੀਂ ਗਈ 35 ਹੀ ਆ ਤੇ ਸਮਾਂ ਇਹੋ ਜਿਹਾ ਖਰਾਕ ਇਹੋ ਜਿਹੀ ਹੋ ਗਈਆਂ ਆ ਕਹਿੰਦੀ ਹੱਥੀ ਬਾਢੀ ਕਰਦੇ ਸੀਗੇ ਪੰਜ ਪੰਜ 6 6 ਕਿਲੇ ਕਣਕ ਦੇ ਵੱਢਣੇ ساتھ-ਸਾਥ ਹੱਥਾਂ ਦਾ ਵੱਢਣੇ ਫਿਰ ਭਰੀਆਂ ਪਾਉਣੀਆਂ ਫਿਰ ਕੁੱਤਰਨੀਆਂ ਤੇ ਹੁਣ ਇਹ ਕੰਮ ਕਿੱਥੇ ਹੁੰਦੇ ਆ ਮਸ਼ੀਨਰੀ ਜੋਗ ਆ ਗਿਆ ਆ ਬੰਦੇ ਉਹਨੇ ਕਮਜ਼ੋਰ ਹੋ ਗਏ ਆ ਕਈ ਵਾਰੀ ਰਾਤ ਨੂੰ ਪਾਣੀ ਮੋੜਨਾ ਖੇਤਾਂ ਵਿੱਚ ਜਾ ਕੇ ਠੰਡ ਮਹਿਸੂਸ ਨਹੀਂ ਕਰਨੀ ਕਣਕ ਨੂੰ ਪਾਣੀ ਮੋੜਾ ਸਰਕਾਰੀ ਟੂਬ ਲਾ ਠੰਡ ਮਹਿਸੂਸ ਨਹੀਂ ਕਰਦੇ ਸੀਗੇ ਨਾ ਕੋ ਡਰਤੀ ਨਾ ਕੇ ਪੈ ਸਗੇ ਹੁਣ ਸਿਰ ਇਹੋ ਜਿਹਾ ਹੋ ਗਿਆ ਨਾ ਤੇ ਬੋਦੀ ਠੰਡ ਬਰਦਾਸ਼ਤ ਕਰ ਸਕਦੇ ਨਾ ਗਰਮੀ ਤੇ ਇਸ ਕਰਕੇ ਤੋ ਪਸੀ ਜਾਮਿਆ ਕੋਠੇ ਤੇ ਉਹ ਵੀ ਜੇ ਜਾਣਦੀ ਤੋ ਪਉ ਸਿੱਖਦੇ ਤੇ ਬੈਠੇ ਤੋਪੇ ਸਿੱਖ ਹੁੰਦੀ ਰੱਖਦੇ ਹੁਨੀ ਮੈਂ ਉਹੀ ਬਾਤਵਾ ਦੋਸਤੋ ਰਿਕਵੈਸਟ ਹੈ ਵੀ ਸਾਡੇ ਚੈਨਲ ਸੁਖ ਬਲੌਗਸ ਨੂੰ ਬਾਤਵਾ ਸਬਸਕ੍ਰਾਈਬ ਕਮੈਂਟ ਲਾਈਕ ਤੇ ਸ਼ੇਅਰ ਜਰੂਰ ਕਰਿਆ ਕਰੋ ਤੇ ਨਾ ਅੱਜ 26 ਜਨਵਰੀ ਆ ਤੇ ਅੱਜ ਮੇਰਾ ਖਿਆਲ ਸਾਨੂੰ ਵੀ ਕਿਤਾਬਾਂ ਛੱਡਿਆ ਨੂੰ ਕੋਈ 20 25 ਸਾਲ ਹੋ ਗਿਆ ਆ ਫਿਰ ਵੀ ਕੁਝ ਯਾਦ ਆ ਕਿ ਅੱਜ ਸੰਵਿਧਾਨ ਲਾਗੂ ਹੋਇਆ ਸੀਗਾ 26 ਜਨਵਰੀ ਨੂੰ ਤੇ ਤਾਂ 26 ਜਨਵਰੀ ਮਨਾਈ ਜਾਂਦੀ ਆ ਛੁੱਟੀਆਂ ਹੁੰਦੀਆਂ ਸਕੂਲਾਂ ਦੇ ਬੱਚਿਆਂ ਨੂੰ ਤੇ ਸਾਢੇ 1 ਵਜੇ ਬੱਚੇ ਗਏ ਸੀ ਕਹਿੰਦੇ ਸੀ ਉੱਥੇ ਸਾਡੇ ਪ੍ਰੋਗਰਾਮ ਸਕੂਲੇ ਕਰੋ ਖੈਰ ਆਉਂਦਾ ਆਉਂਦਾ ਤੇ ਇਸ ਕਰਕੇ ਜਾਂਦੀਆਂ ਇਹ ਤੋਂ ਪਸੀਖਦੇ ਆ ਕੱਲ ਦਾ ਪਤਾ ਚੜਦੀ ਨਹੀਂ ਚੜਦੀ ਹਾਂ ਜੀ ਦੇਖ ਲਓ ਅੱਜ ਦੇਖ ਲਓ ਮਾਰੇ ਕਣਕ ਨੂੰ ਪਾਣੀ ਲਾਇਆ ਆ ਕਣਕ ਸੁੱਕਦੀ ਸੀਗੀ ਪੂਤੇ ਪਾਣੀ ਲੈ ਆ ਕਣਕ ਨੂੰ ਤੇ ਇਸ ਕਰਕੇ ਆ ਜਾ ਕੋਠੇ ਤੇ ਕੋਠੇ ਪਰ ਆ ਜਾ ਆ ਜਾ ਕਾਰਨ ਸੁੱਕ ਦੀ ਸੀ ਮਾਚਰ ਪਾਣੀ ਲਾ ਦੇਣੀਆਂ ਹੋਰ ਗਾਂ ਪਾਣੀ ਲੋਡ ਪੈਣੀ ਕਣਕ ਨੂੰ ਸੋ ਇਸ ਕਰਕੇ ਤਾਂ ਇੰਨੀ ਕੀ ਗੱਲ ਕਰ ਸਕਦੇ ਆ ਹੋਰ ਤੂੰ ਗੱਲਬਾਤ ਕੋਈ ਹੋਣੀਗੀ ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਤੇ ਕਮੈਂਟ ਤੇ ਸ਼ੇਅਰ ਜਰੂਰ ਕਰਿਆ ਕਰੋ ਦੂਰ ਬੈਠੇ ਸੱਜਣਾ ਨੂੰ ਵੀ ਬੇਨਤੀ ਆ ਤੇ ਨੇੜੇ ਬੈਠਿਆਂ ਨੂੰ ਵੀ ਤੁਹਾਡੀ ਹੀ ਤੁਹਾਡੇ ਪਿਆਰ ਦੇ ਸਦਕਾ ਆਪਾਂ 500 ਟਪ ਗਏ ਆ ਸਬਸਕ੍ਰਾਈਬ ਤੇ ਗਾਹ ਦੇਖੋ ਸੋ ਸਕੂਲ ਬਪਰੇ ਦਾ ਬੋਲ ਬਸ ਫਾਰਮ ਦੀ ਧੰਨਵਾਦ ਥੈਂਕ ਯੂ ਜੀ